ਹੈਲੋ ਫਰੈਂਡਸ, ਕਿਵੇਂ ਹੋ? ਆਪਣੇ ਚੈ ਆਪਣਾ ਚੈਨਲ APNA PUNJAB ਤੇ ਤੁਹਾਡਾ ਸਵਾਗਤ ਹੈ ਜੀ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ ਤੇ ਵੱਧ ਚੜ੍ਹ ਕੇ ਸਪੋਰਟ ਕਰਿਓ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਹਿਲੀ ਵਾਰ, ਵੈਸੇ ਤਾਂ ਜ਼ਿਆਦਾਤਰ ਇਹ ਜਿਹੜਾ ਕੱਪੜਾ ਹੁੰਦਾ ਇਹ ਆਪਣੇ ਮੁੰਡਿਆਂ ਵਾਸਤੇ ਹੀ ਆਉਂਦਾ ਜੀ, ਮੁੰਡੇ ਹੋਏ ਆਪਣੇ ਮਰਦ ਹੋਏ ਉਹਨਾਂ ਵਾਸਤੇ ਹੀ ਆਉਂਦਾ। ਪਹਿਲੀ ਵਾਰ ਲੇਡੀਜ਼ 'ਚ ਆਇਆ ਚੀਜ਼ ਇਹ ਕੱਪੜਾ, ਤੇ ਇਹਦਾ ਨਾਮ ਕੀ ਹੈ ਜੀ? Giza cotton, hundred percent digital Giza cotton ਹੈ ਜੀ ਇਹ। ਨਹੀਂ ਆਪਾਂ ਨਹੀਂ ਕਹਿੰਦੇ ਕਿ ਗੀਜ਼ਾ ਕਾਟਨ ਦਾ ਕੁੜਤਾ ਵੀ ਮਿਲਣਾ ਨਹੀਂ, ਇਹ ਪਹਿਲੀ ਵਾਰ ਆਇਆ ਕੱਪੜਾ ਜੀ ਗੀਜ਼ਾ ਕਾਟਨ ਦਾ ਲੇਡੀਜ਼ 'ਚ, ਹੈ ਨਾ ਮੰਮੀ ਜੀ?
ਜੀ।
ਪਹਿਲਾਂ ਤਾਂ ਨਹੀਂ ਕਦੇ ਆਇਆ ਨਾ?
ਹਾਂ, ਇਹ ਗੀਜ਼ਾ ਕਾਟਨ ਬਾਰਿਸ਼ ਦਾ ਸੂਟ ਹੈ ਵੀਰੇ।
ਤੇ ਕੱਪੜਾ ਤੇ ਕੱਪੜਾ ਤੁਸੀਂ ਕੀ ਕਹਿਣਾ ਜੀ, ਇੰਨਾ ਸੌਫਟ ਹੈ ਜੀ।
ਹੁਣ ਦੀਪੂ ਸਾਡਾ ਕਹੂ ਛੱਡ ਦਿਓ ਗੱਲਾਂ।
ਨਹੀਂ ਯਾਰ, ਇੰਨਾ ਸੌਫਟ ਕਾਟਨ, ਓਡੀ ਕਾਟਨ ਨੂੰ ਵੀ ਜ਼ਿਆਦਾ ਸੌਫਟ ਹੈ ਕੱਪੜਾ।
ਓਕੇ ਸਰ, ਮੈਂ ਤਾਂ ਮੰਨਦੀ ਹਾਂ।
ਤੁਸੀਂ ਇੱਕ ਵਾਰੀ ਸਪਰਸ਼ ਕਰਕੇ ਦੇਖੋ, ਇੰਨਾ ਸੌਫਟ ਕੱਪੜਾ ਤਾਂ ਐਂ ਵੀ ਨਹੀਂ ਲੱਗਦਾ ਕਿ ਹੱਥ 'ਚ ਐਂ ਲੱਗਦਾ ਕੱਪੜਾ ਹੈ ਹੀ ਨਹੀਂ ਗਾ, ਤਾਂ ਐਂ ਲੱਗਦਾ ਮੈਂ ਜਿਵੇਂ ਕੋਈ ਸੌਫਟ ਚੀਜ਼ ਫੜੀ ਹੁੰਦੀ ਹੈ, ਰੂੰ ਵਾਂਗੂ ਇੰਨਾ ਸੌਫਟ ਕੱਪੜਾ ਗਾ।
ਵੀਰੇ ਗੀਜ਼ਾ ਕਾਟਨ ਦਾ ਇਹ ਸੂਟ ਹੈ, ਪੂਰਾ ਖੁੱਲਾ ਡੁੱਲਾ ਬਣੂਗਾ ਤੇ ਪੂਰੀ ਵਧੀਆ ਗਰਮੀਆਂ ਵਾਲੀ ਆਈਟਮ ਆ। ਇਹਦੀ ਗਾਜਰੀ ਸਲਵਾਰ ਹੈ ਤੇ ਇਹਨਾਂ ਨਾਲ ਵੀਰੇ ਸਾਰੇ ਸੂਟਾਂ ਨਾਲ ਗੌ- ਪਿੱਛੋਂ ਹੀ ਐ ਕਾਟਨ ਦੀਆਂ ਚੁੰਨੀਆਂ ਲੱਗੀਆਂ ਲਗਾਈਆਂ ਆਈਆਂ। ਸਾਰੇ ਸੂਟਾਂ ਨਾਲ ਚੁੰਨੀਆਂ ਬਕਾਇਦਾ ਪੀਕੋ ਕੀਤੀਆਂ ਹੋਈਆਂ ਗੀਆਂ, ਠੀਕ ਹੈ। ਪੂਰੀ ਖੁੱਲੀ ਡੁੱਲੀ ਕਾਟਨ ਦੀ ਚੁੰਨੀ ਤੇ ਰੇਟ ਆ ਓਨਲੀ ਸਿਰਫ ਪੰਜ ਸੌ ਨੱਬੇ ਰੁਪਏ।
ਤੇ ਰੇਟ ਆ
ਸਿਰਫ ਪੰਜ ਸੌ ਨੱਬੇ ਰੁਪਏ 'ਚ ਇਹ ਸੂਟ ਤੁਹਾਨੂੰ ਮਿਲੇਗਾ ਨਾ।
ਸੁਣੋ ਇਹ ਵੀ ਪਤਾ ਹੀ ਗੀਜ਼ਾ ਕਾਟਨ ਥੋੜ੍ਹੀ ਮਹਿੰਗੀ ਹੁੰਦੀ ਹੈ ਕੁੜਤੇ ਪਜਾਮੇ 'ਚ ਵੀ।
ਹਾਂ, ਪਰ ਅਸੀਂ ਸਾਡੇ ਰੇਟ ਜੈਨੂਅਨ ਹੈ, ਅਸੀਂ ਥੋੜ੍ਹਾ ਜਿਹਾ ਪ੍ਰਾਈਜ਼ ਲਾ ਕੇ ਹੀ ਕੱਪੜੇ ਵੇਚ ਰਹੇ ਹਾਂ। ਇਹ ਸਲਵਾਰਾਂ ਚੁੰਨੀਆਂ ਸਾਰੇ ਸੂਟਾਂ ਨਾਲ ਇਹ ਵੀ ਲੱਗੀਆਂ ਆਉਣਗੀਆਂ। ਆਹ ਇਹਦੀ ਗਾਜਰੀ ਕਾਟਨ ਦੀ ਚੁੰਨੀ ਆ ਵੀਰੇ, ਲਖੀਰ ਵਾਲੀ ਜਿਹੜੀ ਤੁਹਾਨੂੰ ਦਿਖਾਤੀ। ਸਿਰਫ ਪੰਜ ਸੌ ਨੱਬੇ ਰੁਪਏ ਦਾ ਸੂਟ, ਸਾਡੀ ਗਰੰਟੀ ਹੈ ਸੂਟ ਖਰਾਬ ਹੋਏ ਇਹਦੇ। ਲੈ ਦੀਪੂ, ਆ ਬਕਾਇਦਾ ਵੀਰੇ ਲਿਖਿਆ ਹੋਇਆ ਦੇਖ ਲਓ,
ਮੈਨੂੰ ਤਾਂ ਮੁੰਡਿਆਂ ਲਈ ਲੱਗਦੀ, ਬਾਕੀ ਪਤਾ ਨਹੀਂ।
ਗੀਜ਼ਾ ਇਹ ਹੈ ਵੀਰੇ, ਸੌਰੀ ਗੀਜ਼ਾ ਕਾਟਨ ਕਹੀਏ ਨੇ, ਗੀਜ਼ਾ ਲਾਉਣ ਵਾਰਸ ਸੌ ਪਰਸੈਂਟ ਡਿਜੀਟਲ ਪ੍ਰਿੰਟਡ ਕਾਟਨ ਦੁਪੱਟਾ ਔਨ ਨਾਲ ਇਹਦੇ ਦੁਪੱਟਾ ਵੀਰੇ।
ਪਰ ਉਹੀ ਆ, ਗੀਜ਼ਾ ਕਾਟਨ ਹੀ ਬਣ ਗਈ ਇਹ ਵੀ, ਗੀਜ਼ਾ ਦਾ ਕਾਟਨ ਆ ਹੈ।
ਹਾਂ ਹਾਂ, ਗੀਜ਼ਾ ਲਾਉਣ ਵੱਜਦੀ ਹੈ ਬੇਟੇ, ਵੈਸੇ ਇਹਨੂੰ ਗੀਜ਼ਾ ਲਾਉਣ, ਗੀਜ਼ਾ ਕਾਟਨ ਸਾਰਾ ਕੁਝ ਹੀ ਕਹੀ ਜਾਂਦੇ ਆ। ਤੇ ਇਹ ਸੀ ਗਾਜਰੀ ਕਲਰ ਵੀਰੇ, ਓਨਲੀ ਪੰਜ ਸੌ ਨੱਬੇ ਦਾ ਸੂਟ, ਫੁੱਲ ਕਾਟਨ ਦੀ ਚੁੰਨੀ ਹੈ ਇਹਦੇ ਨਾਲ। ਬਾਕੀ ਤੁਹਾਨੂੰ ਦੀਪੂ ਨੇ ਪੜ੍ਹਾਤੀ, ਲੱਗੀਆਂ ਹੋਈਆਂ ਦੇਖੇ ਤੇ ਸਾਰਿਆਂ ਤੇ ਮੋਹਰਾਂ ਸਾਨੂੰ ਦੱਸਣ ਦੀ ਲੋੜ ਨਹੀਂ। ਆ ਸੀ ਇਹ ਕੀ ਗੀਜ਼ਾ ਲਾਉਣ ਵਾਰਿਸ਼ ਸੌ ਪਰਸੈਂਟ ਡਿਜੀਟਲ ਪ੍ਰਿੰਟ ਕਾਟਨ ਤੇ ਇਹ ਇਦਾਂ ਦਾ ਗ੍ਰੀਨ ਸੂਟ ਆ ਵੀਰੇ, ਇਹਦੇ ਵਿੱਚ ਚੁੰਨੀ ਸੇਮ ਇਹਦੇ ਨਾਲ ਦੀ ਹੋਈ ਹੈ।
ਇਹ ਗ੍ਰੀਨ ਕਲਰ ਆ,
ਇਹ ਆ ਪਈ ਹੈ ਦੀਪੂ, ਦਿਖਾਈ ਮਾੜੀ ਜੀ।
ਚੁੰਨੀ ਸਾਰਿਆਂ ਸੇਮ ਆ ਜੀ,
ਹਾਂ, ਚੁੰਨੀਆਂ ਸਾਰਿਆਂ ਦੀਆਂ ਸੇਮ ਹੈ। ਇਹਦੇ ਵਿੱਚ ਇੱਕ ਆ ਗਿਆ ਵਾਲਾ, ਇਹ ਵਾਲਾ ਹਰਾ ਕਲਰ। ਇਹਦੇ ਵਿੱਚ ਵੀਰੇ ਅਸੀਂ ਖੋਲ ਕੇ ਵੀ ਦਿਖਾਉਂਦੇ ਸੀ ਨਾ, ਥੱਕ ਜਾਂਦੇ ਮੁੜ ਕੇ ਤੈਹਾਂ ਮਾਰਨ ਵੇਲੇ ਸਾਡਾ ਜਲੂਸ ਨਿਕਲ ਜਾਂਦਾ ਹੈ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆ ਗਿਆ ਜੀ,
ਯੈਲੋ।
ਇਹ ਯੈਲੋ ਨਹੀਂ ਦੀਪੂ, ਮਿੱਠਾ ਜਿਹਾ ਯੈਲੋ ਆ ਵੀਰੇ, ਆਪਾਂ ਇਹਨੂੰ ਮਿੱਠਾ ਜਿਹਾ ਯੈਲੋ ਕਹਿ ਸਕਦੇ ਹਾਂ। ਸੂਟ ਦਾ ਸੇਮ ਡਿਜ਼ਾਈਨ ਹੋਊਗਾ, ਸੇਮ ਇਹਦੇ ਨਾਲ ਦੀ ਚੁੰਨੀ ਇਹਦੇ 'ਚ। ਇੱਕ ਇਹ ਹੋ ਗਿਆ ਜੀ ਇਹਦੇ 'ਚ, ਤੇ ਇੱਕ ਆ ਗਿਆ ਜੀ ਫਰੋਜੀ ਇਹ ਵਾਲਾ।
ਇਹ ਚਾਰ ਸੂਟ ਨੇ ਵੀਰੇ, ਚਾਰ ਕਲਰਾਂ ਚ ਆਏ ਆ ਸਾਡੇ ਕੋਲੇ, ਕਾਟਨ ਦੀਆਂ ਚੁੰਨੀਆਂ ਵਾਲੇ, ਆਉਣ ਲਈ ਪੰਜ ਸੌ ਨੱਬੇ ਰੁਪਏ। ਕਿਸੇ ਭੈਣ ਭਰਾ ਨੇ ਇਹ ਸੂਟ ਲੈਣਾ ਤਾਂ ਤੁਸੀਂ ਜਿਵੇਂ ਹੁਣ ਇਹਦੀ ਤਾਂ ਮੈਂ ਫੋਟੋ ਪਾਤੀ, ਇਹਨਾਂ 'ਚ ਤੁਸੀਂ ਕਹਿ ਸਕਦੇ ਹੋ ਵੀ ਹਰਾ ਜਾਂ ਆਹ ਲੱਡੂ ਰੰਗਾ ਜਾਂ ਤੇ ਜਾਂ ਵੀ ਫਰੋਜੀ, ਤੁਸੀਂ ਫੋਟੋ ਪਾ ਕੇ।
ਚਾਰ ਹੀ ਮਿਲੇ ਸੀ।
ਚਾਰ ਕਲਰ ਆਏ ਆ ਵੀਰੇ ਇਹਦੇ 'ਚ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤਾਂ ਸਾਨੂੰ ਮਾਫ ਕਰਿਓ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਬੋਲ ਰਹੇ ਹਾਂ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ ਦੋ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਪੂਰਾ ਨੂੰ ਦੇਖਿਆ ਕਰੋ, ਵੀਡੀਓ ਨੂੰ ਫੁੱਲ ਦੇਖ ਕੇ ਫਿਰ ਮੈਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ। ਸੋ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।